ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਤੁਹਾਡਾ ਸਵਾਗਤ ਹੈ Kamaljit kitchen and vlog ਦੇ ਵਿੱਚ। ਤੋਂ ਆਪਾਂ ਚੱਲੇ ਜੀ ਰੇਲਵੇ ਸਟੇਸ਼ਨ ਤੇ ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸਾਰਿਆਂ ਲਈ। ਜੈ ਮਾਹੌਲ ਚੱਲ ਰਿਹਾ ਉਸ ਹਿਸਾਬ ਨਾਲ ਸਾਡੀ ਅਰਦਾਸ ਕਰਨੀ ਬਣਦੀ ਹੈ ਕਿ ਸਾਰੀ ਦੁਨੀਆ, ਸਾਰੀ ਪਬਲਿਕ ਠੀਕ ਰਹੇ, ਭੈਣ ਭਰਾ ਠੀਕ ਰਹਿਣ। ਅਸੀਂ ਦੋ ਦਿਨ ਵੀਡੀਓ ਨਹੀਂ ਪਾਵਾਂਗੇ ਤਾਂ ਅਸੀਂ ਕੋਈ ਮਰ ਨਹੀਂ ਚੱਲੇ, ਪਰ ਫਿਰ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਅਰਦਾਸ ਜ਼ਰੂਰ ਕਰਿਆ ਕਰੋ ਥੋੜ੍ਹਾ ਬਹੁਤਾ ਸਮਾਂ ਕੱਢ ਕੇ ਸਾਡੇ ਭੈਣ ਭਰਾਵਾਂ ਲਈ, ਸਾਰਿਆਂ ਲਈ, ਹੈ ਨਾ। ਤੋ ਬਾਰਡਰ 'ਤੇ ਵੀਰ ਸਾਡੇ ਤੈਨਾਤ ਨੇ, ਅਸੀਂ ਉਹਨਾਂ ਲਈ ਅਰਦਾਸ ਕਰਨਾ ਸਾਡਾ ਫਰਜ਼ ਬਣਦਾ, ਪਰ ਅਸੀਂ ਘਰਾਂ ਦੇ ਵਿੱਚ ਜੇ ਪਏ ਹਾਂ ਤਾਂ ਅੱਜ ਉਹਨਾਂ ਦੀ ਵਜ੍ਹਾ ਨਾਲ ਹੀ ਪਏ ਆਂਗੇ। ਤੋ ਆਪਾਂ ਤੁਹਾਨੂੰ ਦੱਸ ਰਹੇ ਹਾਂ ਕਿ ਆਪਾਂ ਚੱਲੇ ਹਾਂ railway station. Railway railway station 'ਤੇ ਥੋੜ੍ਹਾ ਜਿਹਾ ਕੰਮ ਸੀ, ਨਹੀਂ ਦੱਸ ਪਾਵਾਂਗੀ ਕਿ ਮੈਂ ਕਿਉਂ ਜਾ ਰਹੀ ਹਾਂ ਰੇਲਵੇ ਸਟੇਸ਼ਨ 'ਤੇ, ਅਤੇ ਸਿਰਫ ਤੁਹਾਨੂੰ ਮੈਂ ਵੀਡੀਓ ਹੀ ਬਣਾ ਕੇ ਦੱਸ ਸਕਦੀ ਹਾਂ ਅਤੇ ਰੇਲਵੇ ਸਟੇਸ਼ਨ 'ਤੇ ਕੀ ਮਾਹੌਲ ਆ ਅਤੇ ਕੀ ਹੋਇਆ ਵਾ ਰੇਲਵੇ ਸਟੇਸ਼ਨ 'ਤੇ। ਆਪਾਂ ਸੁਬਾਹ ਸੁਬਾਹ ਰੇਲਵੇ ਸਟੇਸ਼ਨ ਗਏ ਸੀ ਛੇ ਵਜੇ ਦੇ ਨਾਲ, ਉੱਥੋਂ ਦੀ ਆਪਾਂ ਫਿਰ ਇਹ ਵੀਡੀਓ ਬਣਾਈ ਸੀਗੀ, ਕਿਉਂਕਿ ਕੁਛ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਜਿਹੜੀਆਂ ਆਪਾਂ ਨਹੀਂ ਦੱਸ ਸਕਦੇ ਹੁੰਦੇ, ਕੁਛ ਸੀਕਰੇਟ ਹੁੰਦੇ ਨੇ, ਹੈ ਨਾ। ਤਾਂ ਇਸ ਲਈ ਤੋ ਆਪਾਂ ਰੇਲਵੇ ਸਟੇਸ਼ਨ ਨੂੰ ਜਾ ਰਹੇ ਹਾਂ। ਆਪਾਂ ਰੇਲਵੇ ਸਟੇਸ਼ਨ ਦੇ ਨੇੜੇ ਪਹੁੰਚ ਗਏ ਆਂਗੇ। ਇਹ ਰੇਲਵੇ ਸਟੇਸ਼ਨ ਆ ਗਿਆ ਸਾਡੇ ਸ਼ਹਿਰ ਦਾ। ਤੋ ਵੈਸੇ ਇੱਥੇ ਮਨਾਹੀ ਨਹੀਂ, ਮੈਂ ਤੁਹਾਨੂੰ ਅੱਗੇ ਸੀਨ ਦਿਖਾਉਣੀ ਹੈ ਕਿ ਜੋ ਮਾਹੌਲ ਖਰਾਬ ਹੈ ਉਹਨੂੰ ਦੇਖਦੇ ਹੋਏ ਨੂੰ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਬੱਚਿਆਂ ਨੂੰ ਛੁੱਟੀਆਂ ਕਰ ਦਿੱਤੀਆਂ ਨੇ। ਜਿੱਦਾਂ ਕਿ ਐਲ ਪੀ ਯੂ ਆ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ, ਉਹਦੇ ਵਿੱਚ ਬੱਚਿਆਂ ਨੂੰ ਛੁੱਟੀਆਂ ਕਰ ਦਿੱਤੀਆਂ। ਤਾਂ ਉੱਥੇ ਇੱਕ ਲੜਕੀ ਬੋਲ ਰਹੀ ਸਟੇਸ਼ਨ 'ਤੇ, ਆਂਟੀ ਜਿੱਥੇ ਸੌ ਰੁਪਇਆ ਲਵਲੀ ਦਾ ਤੋਂ ਇੱਥੋਂ ਦਾ ਲੈਂਦੇ ਸੀ ਸਟੇਸ਼ਨ ਦਾ, ਸਾਥੋਂ ਪੰਜ ਪੰਜ ਸੌ ਲਿਆ। ਦੇਖੋ ਇਹ ਲੋਕਾਂ ਦੀ ਵੀ ਦੇਖੋ ਹੱਦ ਹੁੰਦੀ ਹੈ, ਭੁੱਖ ਦੀ ਹੱਦ ਹੁੰਦੀ ਹੈ ਨਾ, ਇੰਨਾ ਨਹੀਂ ਚਾਹੀਦਾ। ਦੇਖੋ ਬੱਚੇ ਬੈਠੇ ਆਪਣੀਆਂ ਟ੍ਰੇਨਾਂ ਦੇ ਲਈ, ਕਿਸੇ ਦੀ ਕੋਈ ਟ੍ਰੇਨ, ਕਿਸੇ ਕੋਈ, ਇੱਕ ਵਾਰੀ ਵਿਚਾਰੇ ਆ ਕੇ ਸਟੇਸ਼ਨਾਂ 'ਤੇ ਇਹ ਉੱਥੋਂ ਆ ਗਏ ਆ। ਇਹ ਬਣੀ ਹੋਈ ਹੈ ਪਾਰਕ ਜਿੱਥੇ ਗੱਡੀ ਖੜ੍ਹੀ ਹੈ। ਸਾਹਮਣੇ ਪਾਸੇ ਵੈਸੇ ਹੀ ਬੜੇ ਫੁੱਲ ਬੂਟੇ ਲਾਏ ਹੋਏ ਨੇ ਅਤੇ ਆਪਾਂ ਐਂਟਰ ਹੋਵਾਂਗੇ ਸਟੇਸ਼ਨ 'ਤੇ। ਮੈਂ ਤੁਹਾਨੂੰ ਦਿਖਾਉਣੀ ਹੈ ਫਿਰ ਉੱਥੇ ਕਿੰਨਾ ਕੁ ਇਕੱਠ ਆ। ਦੇਖੋ ਹਰ ਇੱਕ ਬੱਚਾ ਦੋ ਦੋ ਤਿੰਨ ਤਿੰਨ ਬੈਗ ਲੈ ਕੇ, ਅਤੇ ਇੱਕ ਤਾਂ ਵਿਚਾਰੀ ਰੋ ਹੀ ਰਹੀ ਸੀ ਬੱਚੀ ਕਿ ਮੇਰੇ ਕੋਲ ਸਮਾਨ ਵੀ ਜ਼ਿਆਦਾ, ਮੈਂ ਇਕੱਲੀ ਹਾਂ, ਕਿੱਦਾਂ ਚੜ੍ਹਾਵਾਂਗੀ। ਤਾਂ ਮੈਂ ਬੋਲੀ ਨਹੀਂ, ਇੱਕ ਦੂਸਰੇ ਦੀ ਹੈਲਪ ਦੇ ਨਾਲ ਸਮਾਨ ਚੜ੍ਹ ਹੀ ਜਾਂਦਾ ਹੁੰਦਾ ਵਾ। ਤਾਂ ਇਹ ਦੇਖੋ ਅੱਗੇ ਜਾ ਕੇ ਇਹ ਬੱਚਿਆਂ ਤੋਂ ਬਹੁਤ ਪੈਸਾ ਜਿਹੜੇ ਗਲਤ ਲਏ ਉਹਨਾਂ ਨੇ, ਮੈਨੂੰ ਬਹੁਤ ਦੁੱਖ ਲੱਗਿਆ ਕਿ ਉਹਨਾਂ ਨੇ ਨਜਾਇਜ਼ ਫਾਇਦਾ ਅੱਜ ਉਠਾ ਲਿਆ ਇਹਨਾਂ ਦਾ, ਹੈ ਨਾ। ਤੋ ਆਪਾਂ ਚੱਲੇ ਹੁਣ ਅੰਦਰ। ਥੋੜ੍ਹਾ ਬਹੁਤਾ ਤੁਸੀਂ ਵੀ ਸਮਝੇ ਹੋਵੋਗੇ ਕਿ ਆਪਾਂ ਰੇਲਵੇ ਸਟੇਸ਼ਨ 'ਤੇ ਕਿਉਂ ਆਏ ਹੈਗੇ, ਤੋ ਪਰ ਮੈਂ ਨਹੀਂ ਦੱਸਾਂਗੀ। ਤੋ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਅੱਗੇ ਬੱਚਿਆਂ ਦੇ ਹਾਲ, ਇਹ ਵੇਟਿੰਗ ਰੂਮ ਆ, ਜਿਹੜਾ ਵੇਟਿੰਗ ਰੂਮ ਭਰਿਆ ਹੋਇਆ, ਤੁਹਾਨੂੰ ਇਹ ਦਿਖਾਉਣੀ ਆ ਮੈਂ। ਦੇਖੋ ਇੱਧਰ, ਕਦੀ ਇੰਨੇ ਨਹੀਂ ਹੁੰਦੇ ਸੀਗੇ, ਤੋ ਬਾਹਰ ਕਿੰਨੇ ਬੈਠੇ ਆ। ਅਤੇ ਅੱਗੇ ਵੀ ਜਾ ਕੇ ਤੁਸੀਂ ਦੇਖਿਓ, ਪਲੇਟਫਾਰਮ ਦੇ ਉੱਪਰ ਬਹੁਤ ਭੀੜ ਲੱਗੀ ਹੋਈ ਹੈਗੀ। ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ।
ਮੇਰਾ ਬੜਾ ਮਨ ਉਦਾਸ ਹੋਇਆ ਕਿ ਕਿਸ ਚੰਦਰੇ ਦੀਆਂ ਨਜ਼ਰਾਂ ਲੱਗ ਜਾਂਦੀਆਂ ਨੇ ਸਾਡੇ ਵਸਦੇ ਰਸਦੇ ਦੇਸ਼ ਨੂੰ। ਅਤੇ ਇੱਧਰ ਪਲੇਟਫਾਰਮ ਦੇ ਉੱਪਰ ਤੁਸੀਂ ਦੇਖ ਲਓ ਅਤੇ ਕਿੰਨੀ ਭੀੜ ਆ, ਅਤੇ ਇਹ ਗ ਟ੍ਰੇਨਾਂ ਆਉਂਦੀਆਂ, ਇਹ ਰੁਕੀ ਨਹੀਂ ਸੀ ਟ੍ਰੇਨ, ਇਹਨੇ ਰੁਕਣਾ ਨਹੀਂ ਸੀ, ਇਹਦਾ ਇੱਥੇ ਸਟੇਸ਼ਨ ਨਹੀਂ ਸੀ ਰੁਕਣ ਵਾਲਾ, ਤਾਂ ਇਹ ਸਿੱਧੀ ਨਿਕਲ ਗਈ। ਅਤੇ ਬੱਚੇ ਦੇਖੋ ਤੁਸੀਂ ਇੱਧਰ, ਬਹੁਤ ਦੂਰ ਤੱਕ ਨਿਗਾਹ ਮਾਰੋ ਤਾਂ ਸਾਰੇ ਪਲੇਟਫਾਰਮ 'ਤੇ ਭਰਿਆ ਪਿਆ ਸੀਗਾ। ਤਾਂ ਬੱਚੇ ਵਿਚਾਰੇ ਦੇਖ ਰਹੇ ਆ, ਕਿਸੇ ਕੋਲੇ ਕਿੰਨਾ ਸਮਾਨ, ਕਿਸੇ ਕੋਲੇ ਜ਼ਿਆਦਾ, ਕਿਸੇ ਕੋਲੇ ਥੋੜ੍ਹਾ, ਇਸ ਤਰੀਕੇ ਦੇ ਨਾਲ ਸਮਾਨ ਇਹ ਲੈ ਕੇ ਆਪੋ ਆਪਣਾ ਘਰਾਂ ਤੋਂ ਆਪਣੀ ਜਾਨਾਂ ਬਚਾ ਕੇ ਨਿਕਲਣ ਵਾਲਾ ਹਾਲ ਹੀ ਹੈ ਮਾਹੌਲ ਨੂੰ ਦੇਖਦੇ ਹੋਏ। ਅਤੇ ਸਾਰੇ ਬੱਚੇ ਇੱਥੇ ਨੇ। ਤਾਂ ਸਾਰਿਆਂ ਨੂੰ ਪਰਮਾਤਮਾ ਤੰਦਰੁਸਤੀ ਦੇਵੇ, ਹੈ ਨਾ, ਜੋ ਵੀ ਸਾਡੇ ਵੀਰ ਬਾਰਡਰਾਂ 'ਤੇ ਤੈਨਾਤ ਨੇ। ਅਤੇ ਦੇਖੋ ਜੀ, ਬੱਚੇ ਖੜ੍ਹੇ ਹੋਏ ਨੇ ਅਤੇ ਦੁੱਖ ਆਉਂਦਾ ਵਾ, ਹੈ ਨਾ, ਕੋਈ ਕਿਸ ਤਰੀਕੇ ਨਾਲ ਕੋਈ ਸੱਚਖੰਡ ਹਜ਼ੂਰ ਸਾਹਿਬ ਨੂੰ ਜਾਣ ਵਾਲੇ ਵੀ ਯਾਤਰੀ ਬਹੁਤ ਸੀਗੇ। ਅਤੇ ਪਰ ਅੱਜ ਟ੍ਰੇਨ ਵੀ ਇਹ ਕਾਫੀ ਲੇਟ ਆ, ਇੱਕ ਘੰਟਾ ਲੇਟ ਚੱਲੀ ਆ। ਵੈਸੇ ਇਹਦਾ ਟ੍ਰੇਨ ਦਾ ਟਾਈਮ ਛੇ ਵੀਹ ਦਾ ਹੁੰਦਾ, ਤਾਂ ਅੱਜ ਸੱਤ ਵਜੇ ਤੋਂ ਕਰੀਬ ਆਈ ਆ ਉਹ। ਅਤੇ ਤੁਸੀਂ ਦੇਖੋ ਇੱਧਰ ਜਿੰਨੇ ਪ੍ਰਵਾਸੀ ਆ ਸਾਰੇ ਜਾ ਰਹੇ ਨੇ, ਅਤੇ ਆਪਾਂ ਵੀ ਸਟੇਸ਼ਨ 'ਤੇ ਖੜ੍ਹੇ ਹੈਗੇ। ਅਤੇ ਮੈਂ ਬੋਲੀ ਚਲੋ ਆਪਾਂ ਵੀ ਜਾਂਦੇ ਹਾਂ, ਥੋੜ੍ਹਾ ਪਤਾ ਚੱਲੇਗਾ ਆਪਾਂ ਨੂੰ ਵੀ ਕਿ ਦੁਨੀਆ ਕਿਸ ਯੁੱਗ ਦੇ ਵਿੱਚ ਵਿਚਰ ਰਹੀ ਹੈ, ਕੀ ਕਰ ਰਹੇ ਵਿਚਾਰੇ, ਹੈ ਨਾ। ਅਤੇ ਆਪਾਂ ਹੁਣ ਚਲੇ ਗਏ ਪਰੇ ਨੂੰ, ਉੱਥੇ ਨੂੰ, ਅੱਗੇ ਨੂੰ, ਜਿੱਥੇ ਨੂੰ ਟ੍ਰੇਨ ਰੁਕਣੀ ਸੀ ਸਾਡੀ, ਉੱਥੇ ਨੂੰ ਟ੍ਰੇਨ ਵਾਸਤੇ ਜਾਣਾ ਸੀਗਾ। ਮਿਲਣਾ ਮਿਲਾਉਣਾ, ਜਾਣਾ ਆਉਣਾ, ਹੈ ਨਾ। ਅਤੇ ਦੇਖੋ ਮੈਂ ਤੁਹਾਨੂੰ ਦਿਖਾ ਰਹੀ ਹਾਂ, ਬੱਚੇ ਦੇਖੋ, ਬੱਚਿਆਂ ਨੂੰ ਪੜ੍ਹਾਈ ਛੱਡ ਕੇ ਜਾਣਾ ਸੌਖਾ ਨਹੀਂ ਹੁੰਦਾ, ਪਰ ਆਪੋ ਆਪਣੀ ਜਾਨਾਂ, ਅਗਲਾ ਕਹਿੰਦਾ ਜਾਨ ਆ ਤਾਂ ਸਭ ਕੁਛ ਆ, ਜਾਨ ਤਾਂ ਜਹਾਨ। ਇੱਧਰ ਵੀ ਟ੍ਰੇਨ ਖੜ੍ਹੀ ਆ, ਇਹ ਹੋਏਗੀ ਮਾਲ ਗੱਡੀ ਕਹਿੰਦੇ ਆ ਜਿਹਨੂੰ ਪੰਜਾਬੀ ਦੇ ਵਿੱਚ, ਇਹ ਉਹ ਹੈਗੀ, ਹੈ ਨਾ। ਤਾਂ ਸਾਰੇ ਅਰਦਾਸ ਕਰਿਓ, ਜ਼ਰੂਰ ਬਣਦਾ ਸਾਡਾ ਅਰਦਾਸ ਕਰਨਾ ਬਣਦਾ ਵਾ। ਸਾਡੇ ਭੈਣ ਭਰਾ ਅਸੀਂ ਆਰਾਮ ਨਾਲ ਸੁੱਤੇ ਹਾਂ, ਉਹ ਬਾਰਡਰਾਂ ਦੇ ਉੱਪਰ ਮੌਤ ਦੇ ਮੂੰਹ ਦੇ ਵਿੱਚ ਖੇਡ ਰਹੇ ਨੇ। ਤੋ ਆਮ ਵੀ ਤੁਸੀਂ ਦੇਖ ਰਹੇ ਹੋ ਕੀ ਮਾਹੌਲ ਬਣ ਰਿਹਾ, ਆਪਣਾ ਕਹਿਣਾ ਨਹੀਂ ਬਣਦਾ ਵਾ। ਅਤੇ ਇਹ ਟ੍ਰੇਨਾਂ ਵੀ ਇੱਥੇ ਖੜ੍ਹ ਗਈਆਂ ਆ ਕੇ, ਇਹ ਬਹੁਤ ਖੜ੍ਹੀਆਂ ਟ੍ਰੇਨਾਂ ਇੱਥੇ ਆ ਕੇ। ਇਹ ਸੀਗੀ ਜਿਹੜੀ ਟ੍ਰੇਨ ਖੜ੍ਹੀ ਆ, ਇਹ ਟ੍ਰੇਨ ਦਾ ਨਾਮ ਸੀ ਗਰੀਬ ਰਥ। ਇਹਦੇ ਵਿੱਚ ਵੀ ਪਾ ਕਾਫੀ ਪਬਲਿਕ ਚੜ੍ਹੀ ਹੈਗੀ। ਤਾਂ ਆਪਾਂ ਵੀ ਇੱਥੇ ਖੜ੍ਹੇ ਦੇਖ ਰਹੇ ਹਾਂ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ ਬੱਚਿਆਂ ਦੀ ਪੜ੍ਹਾਈ ਦਾ। ਤਾਂ ਮਾਹੌਲ ਖਰਾਬ, ਟੋਟਲ ਬਣਾ ਕੇ ਮਾਹੌਲ ਖਰਾਬ ਸੀਗਾ। ਤਾਂ ਆਪਾਂ ਨੇ ਇੱਥੋਂ ਆਉਣਾ ਚੰਗਾ ਸਮਝਿਆ, ਆ ਗਏ ਹਾਂ। ਤਾਂ ਦੁੱਖ ਹੋਇਆ ਮੈਨੂੰ ਇੱਥੇ ਦੇਖ ਕੇ ਕਿ ਬੱਚੇ ਸਾਰੇ ਇੱਦਾਂ ਦੇ ਵਿਚਾਰੇ ਖੜ੍ਹੇ ਨੇ। ਤਾਂ ਤੁਸੀਂ ਵੀ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਕਰਦੇ ਹਾਂ ਆਪਾਂ। ਦੋ ਚਾਰ ਦਿਨ ਨਹੀਂ ਵੀਡੀਓ ਪੈਣਗੇ, ਕੋਈ ਗੱਲ ਨਹੀਂ, ਫਿਰ ਵੀਡੀਓ ਪਾਉਂਦੇ ਰਹਾਂਗੇ। ਸਾਡਾ ਤੰਦਰੁਸਤੀ ਹੋਣਾ ਭੈਣ ਭਰਾਵਾਂ ਦਾ ਜ਼ਰੂਰੀ ਹੈ, ਸਾਡੇ ਵਸਦੇ ਰਸਤੇ ਲੋਕਾਂ ਦਾ, ਉਹਨਾਂ ਦਾ ਜੋ ਬੈਠੇ ਨੇ, ਸਾਰਿਆਂ ਲਈ ਅਰਦਾਸ ਕਰੋ। ਤਾਂ ਵੀਡੀਓ ਬਣਦੀਆਂ ਰਹਿੰਦੀਆਂ ਨੇ। ਇਹ ਤਾਂ ਮੈਂ ਥੋੜ੍ਹਾ ਜਿਹਾ ਪਾਈ ਸੀ ਇਸ ਲਈ ਕਿਉਂਕਿ ਮੈਂ ਇੱਥੇ ਆਈ ਸੀਗੀ।
ਤਾਂ ਬਣਾ ਦਿੱਤੀ ਮੈਂ। ਮਨ ਉਦਾਸ, ਸਾਡੇ ਦੇਸ਼ ਨੂੰ ਨਜ਼ਰਾਂ ਲੱਗ ਗਈਆਂ ਨੇ ਕਿਸ ਸੰਦਰੇ ਦੀਆਂ, ਹੈ ਨਾ। ਤਾਂ ਤੁਸੀਂ ਵੀ ਜ਼ਰੂਰ ਇਹਨਾਂ ਨੂੰ ਅਰਦਾਸ ਕਰਿਓ ਸਾਰਿਆਂ ਲਈ, ਸਾਰੇ ਭੈਣ ਭਰਾਵਾਂ ਲਈ। ਉੱਧਰ ਵੀ ਇਨਸਾਨ ਨੇ, ਇੱਧਰ ਵੀ ਇਨਸਾਨ ਨੇ, ਇੱਕ ਕੁਦਰਤ ਕੋਲੋਂ ਆਏ ਹੋਏ ਹਾਂ ਅਸੀਂ। ਤੋ ਪਤਾ ਨਹੀਂ ਇਹਦੇ ਵਿੱਚ ਲੋਕ ਕੀ ਕੀ ਚਾਹ ਰਹੇ ਨੇ, ਇਹ ਆਪਾਂ ਨੂੰ ਨਹੀਂ ਪਤਾ ਗਾ। ਆਪਾਂ ਅਰਦਾਸ ਕਰਦੇ ਹਾਂ, ਸਾਡੀ ਵੀ ਟ੍ਰੇਨ ਦਾ ਟਾਈਮ ਹੋਣ ਵਾਲਾ ਵਾ। ਇਹ ਸਾਰੇ ਜਾ ਰਹੇ ਲੋਕ, ਇਹ ਇਸ ਤਰ੍ਹਾਂ ਖੜ੍ਹੀ ਹੈ, ਸ਼ਤਾਬਦੀ ਨਹੀਂ ਆਈ ਸੀ, ਗਰੀਬ ਰਥ ਸੀ। ਕਾਫੀ ਦੇਖੋ ਚੜ੍ਹ ਰਹੇ ਬੱਚੇ। ਆਪਾਂ ਵੀ ਸਟੇਸ਼ਨ 'ਤੇ ਚੜ੍ਹਨ ਚੜ੍ਹਾਉਣ ਲਈ ਆਏ ਹੋਏ ਹਾਂ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ, ਲੰਬੀ ਉਮਰ ਕਰੇ, ਖੁਸ਼ ਰਹਿਣ, ਜਿੱਥੇ ਵੀ ਰਹਿਣ, ਜਿਉਂਦੇ ਵਸਦੇ ਰਹਿਣ ਸਾਰੇ ਭੈਣ ਭਰਾ। ਸਾਰਿਆਂ ਦੇ ਨਾਲ ਆਪਣਾ ਆਪਾਂ ਵੱਡੇ ਹੁੰਦੇ ਹੈਗੇ। ਤੋ ਟ੍ਰੇਨ ਆ ਗਈ ਸਾਡੀ ਵੀ ਟ੍ਰੇਨ, ਮੈਨੂੰ ਲੱਗ ਰਿਹਾ ਉਹੀ ਸਾਡੀ ਆ ਗਈ ਟ੍ਰੇਨ। ਤੋ ਜਾਣਾ ਵਾਹਿਗੁਰੂ ਦੀ ਕਿਰਪਾ ਨਾਲ। ਇਹ ਹੋਰ ਆ ਗਈ ਹੈ। ਬਹੁਤ ਟ੍ਰੇਨਾਂ ਆਈਆਂ ਸੀ ਇੱਥੇ, ਕਾਫੀ ਟ੍ਰੇਨਾਂ ਦਾ ਆਪਾਂ ਨੇ ਨਹੀਂ ਜਾਣਕਾਰੀ ਰੱਖੀ ਸੀ ਉਸ ਟਾਈਮ, ਬੋਲਣ ਦੀ ਹਿੰਮਤ ਨਹੀਂ ਸੀਗੀ। ਅਤੇ ਹਾਂ, ਇਹ ਆ ਗਈ ਟ੍ਰੇਨ ਸਾਡੀ। ਤੇ ਚਲੋ ਜੀ, ਓਕੇ ਬਾਏ। ਪਰਮਾਤਮਾ ਤੰਦਰੁਸਤੀ ਦੇਵੇ। ਤੁਸੀਂ ਸਮਝ ਗਏ ਹੋ, ਸਮਝਣ ਵਾਲੇ, ਕਿ ਆਪਾਂ ਕਿਉਂ ਆਏ ਸੀਗੇ। ਮੇਰੇ ਚੈਨਲ ਨੂੰ, ਮੇਰੇ ਪਰਿਵਾਰ ਨੂੰ ਦੁਆਵਾਂ ਦੇਣੀਆਂ ਕਿ ਅਸੀਂ ਖੁਸ਼ ਰਹੀਏ, ਤੁਸੀਂ ਖੁਸ਼ ਰਹੋ, ਭੈਣ ਭਰਾ ਸਾਰੇ ਖੁਸ਼ ਰਹਿਣ। ਮਨ ਉਦਾਸ ਕੀ ਕਰਨਾ। ਅਤੇ ਆਪਾਂ ਇੱਥੇ ਬਣਾ ਰਹੇ ਸੀ ਵੀਡੀਓ, ਤਾਂ ਦੇਖ ਰਹੇ ਸੀ। ਤਾਂ ਟ੍ਰੇਨ ਤੁਰ ਗਈ ਹੈ। ਓਕੇ ਬਾਏ, ਟਾਟਾ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਖੁਸ਼ ਰੱਖੇ, ਫਿਰ ਇਕੱਠਾ ਪਰਿਵਾਰ ਹੋਈਏ। ਅਤੇ ਤੁਸੀਂ ਵੀ ਜਿਉਂਦੇ ਵਸਦੇ ਰਹੋ ਭੈਣ ਭਰਾ। ਮੇਰੇ ਚੈਨਲ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ, ਪਰ ਅਰਦਾਸ ਬੇਨਤੀ ਜ਼ਰੂਰ ਕਰਨੀ ਸਾਰੇ ਸਾਡੇ ਬਾਰਡਰ 'ਤੇ ਵੀਰਾਂ ਦੀ ਅਰਦਾਸ ਕਰਨੀ, ਵਾਹਿਗੁਰੂ ਉਹਨਾਂ ਦੀਆਂ ਲੰਬੀਆਂ ਲੰਬੀਆਂ ਉਮਰਾਂ ਕਰੇ। ਸੱਚੇ ਪਾਤਸ਼ਾਹ ਸਾਡੀ ਸਾਲ ਸਾਲ ਉਮਰ ਘਟਾ ਦੇ, ਪਰ ਉਹਨਾਂ ਦੀ ਉਮਰ ਲੰਬੀ ਲੰਬੀ ਕਰੇ। ਵਾਹਿਗੁਰੂ ਮਿਹਰ ਭਰੇ ਹੱਥ ਰੱਖੇ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਤੰਦਰੁਸਤੀ ਦੇਵੇ ਰੱਬ, ਖੁਸ਼ ਰਹੋ, ਸਦਾ ਸੁਖੀ ਵਸੋ, ਇਹੀ ਆਪਣੀਆਂ ਦੁਆਵਾਂ। ਤੇ ਆਪਾਂ ਉੱਥੋਂ ਫਿਰ ਆ ਗਏ ਹਾਂ ਵਾਪਸ। ਵਾਪਸ ਆ ਰਹੇ ਹਾਂ ਆਪਾਂ ਆਪਣੇ ਘਰ ਨੂੰ ਜਾਣ ਲਈ। ਗੱਡੀ ਸਾਡੀ ਬਾਹਰ ਖੜ੍ਹੀ ਸੀ, ਆਪਾਂ ਪਾਰਕ ਦੇ ਵਿੱਚ ਹੁਣ ਆ ਗਏ ਹਾਂ ਇੱਥੇ। ਅਤੇ ਇੱਥੇ ਪਾਰਕ 'ਚ ਗੱਡੀ ਖੜ੍ਹੀ ਆ, ਮੈਂ ਅਤੇ ਮੇਰਾ ਹਸਬੈਂਡ ਅਸੀਂ ਵਾਪਸ ਆ ਗਏ ਹਾਂ। ਇਹਨਾਂ ਨੇ ਕੰਮ 'ਤੇ ਜਾਣਾ ਸੀ ਮੈਨੂੰ ਛੱਡ ਕੇ। ਜਿਉਂਦੇ।